ਕਿਡਨੀ ਦੀ ਸਾਨੂੰ ਪ੍ਰੋਬਲਮ ਇਹ ਜਮਾਂਦਰੂ ਹੈ, ਸਾਡੇ ਮਦਰ ਨੂੰ ਸੀਗੀ ਤੇ ਮਦਰਸ ਤੋਂ ਵਿੱਚ ਸਾਡੀ ਅਸੀਂ ਤਿੰਨ ਸਿਸਟਰਸ ਹਾਂ, ਸਾਨੂੰ ਤਿੰਨਾਂ ਸਿਸਟਰਸ ਨੂੰ ਵੀ ਹੈਗੀ ਹੈ। ਜਿਹੜੇ ਡਿਜ਼ੀਜ਼ਡ ਆ, ਜਿਹੜੀ ਲਾਈਨ ਅਪ ਬਹੁਤ ਹੈ ਸਾਡੇ ਵਰਗੇ ਲੋਕਾਂ ਦੇ ਲਈ, ਵੇਟਿੰਗ ਟਾਈਮ ਬਹੁਤ ਜ਼ਿਆਦਾ ਆ। ਜੀ ਮੈਨੂੰ ਜਿੰਨੀ ਛੇਤੀ ਮਿਲ ਸਕਦਾ ਆ, ਤੇ ਕਿਉਂਕਿ ਫਿਰ ਤਾਂ ਪੇਪਰ ਵਰਕ ਕਰਨੇ ਨੂੰ ਮਹੀਨੇ ਲੱਗ ਜਾਣੇ ਆ।
ਹੂੰ ਹੂੰ ਇੱਕ ਨਰਸ ਹੋ, ਲੋਕਾਂ ਦੀ ਸੇਵਾ ਕਰਦੇ ਹੋ ਤੇ ਹੁਣ ਤੁਹਾਨੂੰ ਖੁਦ ਨੂੰ you know ਲੋੜ ਪੈ ਰਹੀ ਹੈ ਕਿ ਕੋਈ ਤੁਹਾਡੀ ਹੈਲਪ ਕਰ ਦੇਵੇ, ਤੇ ਤੁਸੀਂ ਕਮਿਊਨਿਟੀ ਤੋਂ ਇਸ ਵੇਲੇ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ
ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਕਿਡਨੀ ਦੇ ਜਿਹੜੇ ਡਿਸੀਜ਼ ਨਾਲ ਜੂਝਣਾ ਪੈ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਕਿਡਨੀ ਮਿਲ ਵੀ ਜਾਂਦੀ ਹੈ, ਜਿਹੜੇ ਡੋਨੇਟ ਕਰ ਦਿੰਦੇ ਨੇ, ਤੇ ਬਹੁਤ ਸਾਰੇ ਲੋਕ ਹਜੇ ਵੀ ਇਸ ਚੀਜ਼ ਦੀ ਉਡੀਕ ਦੇ ਵਿੱਚ ਨੇ ਕਿ ਸ਼ਾਇਦ ਉਹਨਾਂ ਨੂੰ ਕੋਈ ਕਿਡਨੀ ਡੋਨੇਟ ਕਰ ਦੇ। ਅਮਰਦੀਪ ਕੌਰ ਜੀ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਕਿਡਨੀ ਨਾਲ ਰਿਲੇਟਡ ਹੀ ਪ੍ਰੋਬਲਮ ਹੈਗੀ ਹੈ। ਉਹਨਾਂ ਤੋਂ ਸਾਰੀ ਪ੍ਰਕਿਰਿਆ ਬਾਰੇ ਜਾਣਦੇ ਹਾਂ। ਅਮਰਦੀਪ ਕੌਰ ਜੀ, ਕਦੋਂ ਤੋਂ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸ਼ੁਰੂ ਹੋਈ ਤੇ ਕੀ ਤੁਸੀਂ ਮੰਗ ਕਰਦੇ ਹੋ ਵੀ ਤੁਹਾਨੂੰ ਜਿਹੜੀ ਕਿਡਨੀ ਹੈ ਉਹ ਡੋਨੇਟ ਹੁਣ ਤੱਕ ਕਰਨ ਵਾਸਤੇ ਕੋਈ ਮੂਹਰੇ ਆਇਆ?
ਜੀ, ਮੇਰੇ ਵੱਲੋਂ ਜੀ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, thank you ਤੁਸੀਂ ਮੈਨੂੰ ਮੌਕਾ ਦਿੱਤਾ। ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਇਹ ਜਿੱਦਾਂ ਕਿਡਨੀ ਦੀ ਸਾਨੂੰ ਪ੍ਰੋਬਲਮ ਇਹ ਜਮਾਂਦਰੂ ਹੈ, ਸਾਡੇ ਮਦਰ ਨੂੰ ਸੀਗੀ ਤੇ ਮਦਰਸ ਤੋਂ ਵਿੱਚ ਸਾਡੀ ਅਸੀਂ ਤਿੰਨ ਸਿਸਟਰਸ ਹਾਂ, ਸਾਨੂੰ ਤਿੰਨਾਂ ਸਿਸਟਰਸ ਨੂੰ ਵੀ ਹੈਗੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ 'ਚ ਕਿ ਇਸ ਇਸ ਡਿਜ਼ੀਜ਼ ਨਾਲ, ਇਹਨੂੰ ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਕਹਿੰਦੇ ਆ।
ਹੂੰ
ਇਸ ਡਿਜ਼ੀਜ਼ ਦਾ ਉੱਦਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਬਟ ਹੌਲੀ ਹੌਲੀ ਤੁਹਾਡਾ ਕਿਡਨੀ ਦਾ ਫੰਕਸ਼ਨ ਬੰਦ ਹੋ ਜਾਂਦਾ ਹੈ ਤੇ ਫਿਰ ਤੁਹਾਨੂੰ ਲੋੜ ਪੈਂਦੀ ਹੈ ਕਿ ਤੁਹਾਡਾ ਜਿੱਦਾਂ ਤੁਸੀਂ ਟਾਇਰਡ ਮਹਿਸੂਸ ਕਰਦੇ ਹੋ ਤੇ ਤੁਹਾਨੂੰ ਜਾਂ ਟਰਾਂਸਪਲਾਂਟ ਕਰਨਾ ਪਏਗਾ ਜਾਂ ਤੁਸੀਂ ਡਾਇਲਸਿਸ 'ਤੇ ਜਾਣਾ ਪਏਗਾ।
ਹੂੰ ਓਕੇ। ਹੂੰ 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 ਹੂੰ
ਤੇ ਡਾਇਲਸਿਸ ਵਾਲੀ ਜਿਹੜੀ ਆਪਸ਼ਨ ਉਹ ਬਹੁਤ ਔਖੀ ਹੈ ਤੇ ਉਹਦੇ ਲਈ ਤਿੰਨ ਟਾਈਮ ਵੀਕ 'ਚ ਜਾਣਾ ਪੈਂਦਾ ਆ ਤੇ ਕੰਮ ਤੋਂ ਵੀ ਹਟਣਾ ਪੈਂਦਾ ਆ।
ਹੂੰ ਹੂੰ
ਤੇ ਕਿਡਨੀ ਟਰਾਂਸਪਲਾਂਟ ਦਾ ਇਹ ਬਹੁਤ ਵੇਟ ਆ, ਤੇ ਜਿਹੜੇ ਟਰਾਂਸਪਲਾਂਟ ਵਾਲਿਆਂ ਨੇ ਦੱਸਿਆ ਸੀ ਕਿ ਸਾਡੇ ਵਰਗੇ ਜਿੱਦਾਂ ਜਿਹੜੇ ਟਰਾਂਸਪਲਾਂਟ ਡਿਜ਼ੀਜ਼ ਦੀ ਉਹਨਾਂ ਨੂੰ ਵੇਟ ਕਰਨ ਵਾਲੇ ਆ, ਉਹ ਹੰਡਰਡ ਥਾਊਸੈਂਡ ਤੋਂ ਉੱਪਰ ਲੋਕੀ ਹੈਗੇ ਆ ਜਿਹੜੇ ਵੇਟ ਕਰਦੇ ਕਰਦੇ ਜਿਨ੍ਹਾਂ ਨੂੰ ਮਿਲਦੀ ਨਹੀਂ ਹੈਗੀ, ਤੇ ਬਹੁਤ ਡਿਫੀਕਲਟ ਪ੍ਰੋਸੈਸ ਹੈ।
ਹੂੰ ਓਕੇ। ਹੂੰ
ਤੇ ਇਹ ਸਾਡੀ ਕਮਿਊਨਿਟੀ ਦੇ ਵਿੱਚ ਇਹ ਅਵੇਅਰਨੈਸ ਵੀ ਹੈ ਨਹੀਂ।
ਹੂੰ
ਮੇਰਾ ਮੇਨ ਮੈਂ ਇਹ ਬਹੁਤ ਖੁਸ਼ੀ ਹੈ ਕਿ ਮੈਨੂੰ ਇਹ ਮੌਕਾ ਮਿਲਿਆ, ਮੈਨੂੰ ਕਿਡਨੀ ਮਿਲੇ ਜਾਂ ਨਾ ਮਿਲੇ, ਚਲੋ ਮੈਂ ਅਰਦਾਸ ਕਰਦੀ ਹਾਂ, ਹੋਪਫੁਲ ਹਾਂ ਕਿ ਮੈਨੂੰ ਮਿਲੇਗੀ, ਪਰ ਸਾਡੇ ਇਹ ਲੋਕਾਂ ਤੱਕ ਅਵੇਅਰਨੈਸ ਜਾਣੀ ਚਾਹੀਦੀ ਹੈ ਕਿ ਤੁਸੀਂ ਰਜਿਸਟਰ ਕਰਾਓ ਕਿ ਆਪਣੇ ਤੁਸੀਂ ਅੰਗਦਾਨ, ਆਪਣਾ ਕੋਈ ਡੋਨੇਸ਼ਨ ਕਰਨੀ ਹੈ ਕਿ ਤੁਹਾਡੇ ਮਰਨ ਤੋਂ ਬਾਅਦ 'ਚ ਇਸ ਇਹ ਸਾਰੇ ਇਹ ਬਹੁਤ ਵਧੀਆ ਕੰਮ ਹੈ ਇਹ।
ਹੂੰ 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 ਜੀ। ਹੂੰ
ਤੇ ਇਸ ਕਾ ਇਸ ਦੀ ਆਪਣੀ ਕਮਿਊਨਿਟੀ ਵਿੱਚ ਐਜ਼ ਏ ਨਰਸ ਵੀ ਮੈਂ ਮਹਿਸੂਸ ਕਰਦੀ ਹਾਂ ਕਿ ਸਾਡੀ ਕਮਿਊਨਿਟੀ ਵਿੱਚ ਇਸ ਦੀ ਬਹੁਤ ਘਾਟ ਹੈ, ਤੇ ਇਹ ਵੀ ਮੈਸੇਜ ਮੈਂ ਦੇਣਾ ਸੀਗਾ।
ਹੂੰ ਜੀ। ਜੀ, ਤੇ ਤੁਹਾਡੀ ਗੱਲਬਾਤ ਹੋਈ ਹੈ ਹਸਪੀਟਲ ਵਾਲਿਆਂ ਦੇ ਨਾਲ, ਉਹ ਤੁਹਾਨੂੰ ਕੀ ਕਹਿੰਦੇ ਨੇ ਵੀ ਕਿਡਨੀ ਬਾਰੇ ਕੋਈ ਮੂਹਰੇ ਆ ਰਿਹਾ?
ਹਾਂਜੀ
ਇੱਥੇ ਆਸਾਨ ਹੁੰਦੀ ਹੈ ਕਿ ਕੋਈ ਵੀ ਕਿਡਨੀ ਡੋਨੇਟ ਕਰ ਸਕਦਾ?
ਕਿਡਨੀ ਡੋਨੇਟ ਕੋਈ ਵੀ ਕਰ ਸਕਦਾ ਆ, ਅ, ਕੋਈ ਵੀ ਜਿਨ੍ਹਾਂ ਦੇ ਅਮ, ਜਿਹੜਾ ਆਪ ਹੈਲਥੀ ਹੈ।
ਹੂੰ ਹੂੰ
ਅ, ਤੁਸੀਂ ਆਪਣਾ ਇੱਕ, ਕਿਉਂਕਿ ਲਿਵਿੰਗ ਇੱਕ ਜੀਣ ਦੇ ਲਈ ਤੁਹਾਨੂੰ ਇੱਕੋ ਕਿਡਨੀ ਹੀ ਬਹੁਤ ਹੈ ਤੇ ਤੁਸੀਂ ਉਸ ਤੋਂ ਬਾਅਦ ਚ ਹੈਲਥੀ ਵੀ ਆਪਣਾ ਜਿਵੇਂ ਕੰਮ ਕਰਦੇ ਹੋ, ਤੁਸੀਂ ਉਵੇਂ ਹੀ ਕਰ ਸਕਦੇ ਹੋ, ਐਕਸਰਸਾਈਜ਼ ਵੀ ਕਰ ਸਕਦੇ ਹੋ।
ਜੀ ਹੂੰ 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 ਹੂੰ
ਤੇ ਉਹ ਉਹ ਬਹੁਤ, ਪਰ ਇਹ ਔਖੀ ਪ੍ਰੋਸੈਸ ਬਹੁਤ ਹੈ, ਐਜ਼ ਮੈਂ ਜਿੱਦਾਂ ਦੱਸਿਆ ਕਿ ਆਪਣੀ ਕਮਿਊਨਿਟੀ ਵਿੱਚ ਘਾਟ ਹੈ ਤੇ ਕੁਛ ਲੋਕੀ ਡਰਦੇ ਵੀ ਆ ਕਿੱਦਾਂ ਕੀ ਹੋਏਗਾ।
ਜੀ ਹੂੰ ਹੂੰ
ਤੇ ਮੁੜ ਕੇ ਫਿਰ ਜਿਹੜੇ ਡਿਜ਼ੀਜ਼ਡ ਆ, ਜਿਹੜੀ ਲਾਈਨ ਅਪ ਬਹੁਤ ਹੈ ਸਾਡੇ ਵਰਗੇ ਲੋਕਾਂ ਦੇ ਲਈ, ਵੇਟਿੰਗ ਟਾਈਮ ਬਹੁਤ ਜ਼ਿਆਦਾ ਆ ਉਹਦੇ ਲਈ।
ਹੂੰ ਹੂੰ ਜੀ ਹੂੰ ਤੇ ਤੁਹਾਡੀ ਸਿਹਤ ਦੇ ਹਿਸਾਬ ਦੇ ਨਾਲ ਕਿੰਨੇ ਸਮੇਂ ਤੱਕ ਜਿਹੜੀ ਹੈ ਉਹ ਕਿਡਨੀ ਤੁਹਾਨੂੰ ਮਿਲਣੀ ਚਾਹੀਦੀ ਹੈ ਤੇ ਫਿਰ ਉਹਦਾ ਜਿਹੜਾ ਪ੍ਰੋਸੈਸ ਹੈ ਉਹਨੂੰ ਚੇਂਜ ਕਰਨ ਦਾ ਹੋਣਾ ਚਾਹੀਦਾ?
ਹਾਂਜੀ। ਅਮ, ਇਹ ਦੇਖੋ ਜੀ, ਇਹ ਮੇਰੇ ਹਿਸਾਬ ਨਾਲ ਜਿਹੜੀ ਮੈਨੂੰ ਐਟਲੀਸਟ ਮੇਰੇ ਜਿਹੜੇ ਕਿਡਨੀ ਦੇ ਤੁਸੀਂ ਨੈਫਰੋਲੋਜਿਸਟ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੇ ਦੱਸਿਆ ਕਿ ਸਾਲ ਡੇਢ ਸਾਲ ਤੱਕ ਹਜੇ ਮੈਨੂੰ ਸ਼ਾਇਦ ਲੋੜ ਨਾ ਪਵੇ ਕਿਡਨੀ ਡਾਇਲਿਸਿਸ ਦੀ, ਬਟ ਕੁਛ ਵੀ ਹੋ ਸਕਦਾ ਆ।
ਹੂੰ ਹੂੰ ਜੀ ਹੂੰ ਹੂੰ
ਤੇ ਜੇ ਬੈਟਰ ਹੈ ਪ੍ਰੋਸੈਸ ਜਿੰਨੀ ਛੇਤੀ ਸ਼ੁਰੂ ਕੀਤੀ ਆ ਹੁਣ, ਤੇ ਜੇ ਮੈਨੂੰ ਜਿੰਨੀ ਛੇਤੀ ਮਿਲ ਸਕਦਾ ਆ, ਤੇ ਕਿਉਂਕਿ ਫਿਰ ਤਾਂ ਪੇਪਰ ਵਰਕ ਕਰਨੇ ਨੂੰ ਮਹੀਨੇ ਲੱਗ ਜਾਣੇ ਆ, ਤੇ ਫਿਰ ਜਿਹੜੇ ਜਿਹੜਾ ਡੋਨਰ ਕੋਈ ਸਾਹਮਣੇ ਆਏਗਾ ਉਹਦੀ ਫਾਈਲ ਬਣੇਗੀ, ਕਿਉਂਕਿ ਇੱਥੇ ਜਿਹੜੇ ਡੋਨਰ ਦੀ ਜ਼ਿਆਦਾ ਟੇਕ ਕੇਅਰ ਕਰਦੇ ਆ ਹਸਪੀਟਲ ਦੇ ਵਿੱਚ, ਕਿ ਉਹ ਉਹਦੀ ਕੌਨਫੀਡੈਂਸ਼ੀਅਲਟੀ ਰੱਖਣੀ ਹੈ ਤੇ ਉਹ ਉਹਦਾ ਬਕਾਇਦਾ ਪ੍ਰੋਗਰਾਮ ਹੈ ਇੱਕ ਉਹਨਾਂ ਨੂੰ, ਉਹਨਾਂ ਦਾ ਰਿਹਾਇਸ਼ ਦਾ, ਉਹਨਾਂ ਦੀ ਅਰਨਿੰਗ ਦੀ ਜਿੰਨੀ ਵੀ ਆ, ਹੋਟਲ 'ਚ ਸਟੇ ਵਗੈਰਾ, ਉਹ ਸਾਰਾ ਰੀਇੰਬਰਸਮੈਂਟ ਪ੍ਰੋਗਰਾਮ ਹੈਗਾ ਆ।
ਹੂੰ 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 ਓਕੇ ਹੂੰ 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 ਜੀ
ਤੇ ਜਿਹੜੇ ਬਾਹਰੋਂ ਆਉਂਦੇ ਆ ਉਹਨਾਂ ਦੀ ਟਰੈਵਲ ਪੈਕ ਸਾਰਾ ਕੁਛ ਉਹ ਪੇ ਕਰਦੇ ਆ, ਬਟ ਹਾਂ ਉਹਨਾਂ ਦਾ ਜਿਹੜੀ ਅ, ਅ, ਜਿਹੜਾ ਉਹਨਾਂ ਨੇ ਜਿੰਨਾ ਛੇ ਮਹੀਨੇ ਦਾ ਇੱਥੇ ਰਹਿਣ ਦਾ ਪ੍ਰਬੰਧ ਉਹਨਾਂ ਨੂੰ ਆਪਣਾ ਕਰਨਾ ਪੈਣਾ, ਜੇ ਕਿਸੇ ਨੇ ਬਾਹਰੋਂ ਕਿਸੇ ਨੇ ਆ ਕੇ ਕਰਨੀ ਆ।
ਹੂੰ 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 ਜੀ ਹੂੰ ਬੀਸੀ ਤੋਂ ਬਾਹਰ ਵੈਸੇ ਤੁਸੀਂ ਅਪਰੋਚ ਕੀਤੀ ਕਿਸੇ ਹੋਰ ਨਾਲ ਵੀ?
ਤੇ ਹਾਂਜੀ। ਅਮ, ਮੈਂ ਬੀਸੀ ਤੋਂ ਬਾਹਰ ਮੈਂ ਮੈਂ ਕਿਸੇ ਨਾਲ ਅਪਰੋਚ ਨਹੀਂ ਕੀਤੀ, ਕਿਉਂਕਿ ਇੱਕ ਤਾਂ ਮੇਰੀ ਸਿਸਟਰ ਹੈ, ਉਹਨਾਂ ਨੇ ਉਹ ਤਾਂ ਦੇ ਨਹੀਂ ਸਕਦੀ, ਉਹ ਉਹਨੂੰ ਡਾਇਲਿਸਿਸ ਵਿੱਚ ਜਾਂਦੀ ਹੈ, ਉਹ ਡਾਇਲਿਸਿਸ ਹੈ।
ਹੂੰ ਜੀ ਓਕੇ ਹੂੰ
ਮੇਰੇ ਫਾਦਰ ਸਾਹਿਬ ਛਿਆਸੀ ਈਅਰ ਓਲਡ ਹੈ ਤੇ ਉਹਨਾਂ ਤੋਂ ਉੱਥੇ ਪਹਿਲਾਂ ਆਉਣਾ ਹੈਗਾ, ਫਿਰ ਉਹਨਾਂ ਦੀ ਸਿਹਤ ਦਾ ਵੀ ਰਿਸਕ ਹੈ ਉਹਨਾਂ ਦਾ ਵੀ।
ਹੂੰ ਹੂੰ ਜੀ
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਤੁਹਾਡਾ ਬਲੱਡ ਗਰੁੱਪ ਮੈਚ ਹੋਣਾ ਚਾਹੀਦਾ ਆ।
ਹੂੰ ਹੂੰ
ਮੇਰੀ ਡਾਟਰ ਹੈ, ਉਹਦਾ ਬਲੱਡ ਗਰੁੱਪ ਮੇਰੇ ਨਾਲ ਮੈਚ ਨਹੀਂ ਕਰਦਾ ਹੈਗਾ, ਬਟ ਹਾਂ ਜੇ ਕੋਈ ਮੈਨੂੰ ਕੋਈ ਸਾਹਮਣੇ ਆਂਦਾ ਆ, ਜਦੋਂ ਮੇਰੀ ਫਾਈਲ ਖੁੱਲੂਗੀ, ਜੇ ਕਿਸੇ ਦਾ ਕੋਈ ਕਿਸੇ ਨੂੰ ਜਿੱਦਾਂ ਉਹਦਾ ਜਿਹੜਾ ਗਰੁੱਪ ਆ ਉਸ ਗਰੁੱਪ ਦੇ ਵਾਲੇ ਨੂੰ ਕਿਸੇ ਹੋਰ ਨੂੰ ਚਾਹੀਦਾ ਹੋਊਗਾ ਤੇ ਜਿਹੜਾ ਉਹਨਾਂ ਦਾ ਡੋਨਰ ਹੈ ਉਹਦਾ ਦਾ ਬਲੱਡ ਗਰੁੱਪ ਮੇਰੇ ਨਾਲ ਮੈਚ ਕਰਦਾ ਹੋਊਗਾ, ਤਾਂ ਫਿਰ ਅਸੀਂ ਕ੍ਰਿਸ ਕ੍ਰੋਸ ਵੀ ਕਰ ਸਕਦੇ ਹਾਂ ਵੀ ਮੇਰੇ ਮੇਰੀ ਡਾਟਰ ਉਹਨਾਂ ਨੂੰ ਡੋਨੇਟ ਕਰ ਦੇਵੇ, ਉਹਨਾਂ ਦਾ ਜਿਹੜਾ ਡੋਨਰ ਹੈ ਉਹ ਮੈਨੂੰ ਡੋਨੇਟ ਕਰ ਦੇਵੇ।
ਹੂੰ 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 ਜੀ ਹੂੰ ਓਕੇ ਹੂੰ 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 ਜੀ
ਇਸ ਇਸ ਤਰ੍ਹਾਂ ਦਾ ਪ੍ਰਬੰਧ ਵੀ ਹੈਗਾ ਆ।
ਜੀ ਹੂੰ ਬਤੌਰ ਨਰਸ ਤੁਹਾਨੂੰ ਖੁਦ ਕਿਡਨੀ ਦੀ ਪ੍ਰੋਬਲਮ ਦੇ ਨਾਲ ਜੂਝਣਾ ਪੈ ਰਿਹਾ, ਇੱਕ ਨਰਸ ਹੋ, ਲੋਕਾਂ ਦੀ ਸੇਵਾ ਕਰਦੇ ਹੋ ਤੇ ਹੁਣ ਤੁਹਾਨੂੰ ਖੁਦ ਨੂੰ you know ਲੋੜ ਪੈ ਰਹੀ ਹੈ ਕਿ ਕੋਈ ਤੁਹਾਡੀ ਹੈਲਪ ਕਰ ਦੇਵੇ, ਤੇ ਤੁਸੀਂ ਕਮਿਊਨਿਟੀ ਤੋਂ ਇਸ ਵੇਲੇ ਕੀ ਮੰਗ ਕਰਦੇ ਹੋ?
ਹਾਂਜੀ। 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 ਅਮ ਮੇਰੀ ਸਭ ਤੋਂ ਵੱਡੀ ਤਾਂ ਮੰਗ ਹੈਗੀ ਆ ਕਿ ਇਹ ਇੱਕ ਬਹੁਤ ਵੱਡਾ ਕੰਮ ਆ, ਉਹ ਤੁਸੀਂ ਇਹ ਡੋਨੇਟ, ਤੁਸੀਂ ਆਰਗਨ ਡੋਨੇਟ ਆਪਣੇ ਕਰਨੇ ਚਾਹੀਦੇ ਆ।
ਹੂੰ
ਅੱਖਾਂ ਹੋ ਗਿਆ, ਲਿਵਰ ਹੋ ਗਿਆ, ਹਾਰਟ ਹੋ ਗਿਆ, ਇਹਦੇ ਲਈ ਰਜਿਸਟਰ ਕਰਾ ਤੁਸੀਂ ਕਰ ਸਕਦੇ, ਐਨੀ ਟਾਈਮ ਕਰ ਸਕਦੇ ਹੋ।
ਹੂੰ ਹੂੰ
ਅਤੇ ਦੂਜੀ ਗੱਲ, ਮੈਂ ਵੀ ਇੱਕ ਨੋਰਮਲ ਇਨਸਾਨ ਹੀ ਹਾਂ ਅਤੇ ਮੈਂ ਵੀ ਨਰਸ ਵਜੋਂ ਕੰਮ ਕਰਦੀ ਹਾਂ, ਸੇਵਾ ਕਰਦੀ ਹਾਂ ਲੋਕਾਂ ਦੀ, ਬਟ ਇਹ ਮੈਨੂੰ ਜਨੈਟਿਕ 'ਚੋਂ ਮਿਲਿਆ ਆ ਅਤੇ ਇਹਦਾ ਕੁਛ ਕੀਤਾ ਨਹੀਂ ਜਾ ਸਕਦਾ।
ਹੂੰ ਹੂੰ
ਅਤੇ ਸਲੋਲੀ ਸਲੋਲੀ ਮੇਰਾ ਇਹੀ ਆ ਕਿ ਮੈਂ ਆਪਣਾ ਪੋਟਾਸੀਅਮ ਦਾ ਖਿਆਲ ਰੱਖਣਾ, ਡਾਇਟ ਦਾ ਮੇਰਾ ਬਹੁਤ ਰੋਲ ਕਰਨਾ ਪੈਂਦਾ ਵਿੱਚ, ਮੈਂ ਰੱਖਦੀ ਹਾਂ, ਬਲੱਡ ਵਰਕ ਕਰਾਉਣੇ ਪੈਂਦੇ ਮੈਨੂੰ ਵਿੱਚ ਮੈਨੂੰ, because ਮੈਂ ਨਰਸ ਹੋਣ ਕਰਕੇ ਮੈਨੂੰ ਇਹ ਪ੍ਰੋਸੈਸ ਸਮਝਣ ਨੂੰ ਮੈਨੂੰ ਠੀਕ ਲੱਗਦਾ ਔਰ ਮੈਂ ਆਪਣੀ ਹਿੰਮਤ ਨਾਲ ਕਰੇ ਜਾਂਦੀ ਹਾਂ।
ਹੂੰ ਜੀ ਹੂੰ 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 ਜੀ
ਬਟ ਮੇਰੇ ਮੈਂ ਕਿਸੇ ਵੇਲੇ ਮੈਂ ਵੀ ਓਵਰਵੈਲਮ ਹੋ ਜਾਂਦੀ ਹਾਂ, ਈਵਨ ਬਤੌਰ ਕਿ ਮੈਂ ਜਾਣਦੀ ਵੀ ਹਾਂ ਕਿ ਇਹ ਕੀ ਆ ਪ੍ਰੋਸੈਸ, ਕਿੱਦਾਂ ਹੁੰਦੀ ਆ।
ਹੂੰ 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 ਜੀ ਹੂੰ ਹੂੰ ਹੂੰ
ਮੈਂ ਸਮਝ ਸਕਦੀ ਹਾਂ ਕਿ ਜਿਹਨੂੰ ਕਿਸੇ ਨੂੰ ਇਸ ਗੱਲ ਦੀ ਅਵੇਅਰਨੈਸ ਦੀ ਨੌਲੇਜ ਨਹੀਂ ਹੈਗੀ, ਉਹਦੇ ਵਾਸਤੇ ਇਹ ਕਿੰਨਾ ਔਖਾ ਹੋਊਗਾ।
ਹੂੰ ਬਿਲ ਤੁਸੀਂ ਖੁਦ ਅ, ਬਤੌਰ ਨਰਸ ਸਾਰੇ ਲੋਕਾਂ ਦੀ ਸੇਵਾ ਕਰਦੇ ਹੋ ਤੇ ਹੁਣ ਤੁਹਾਨੂੰ ਲੋੜ ਪੈ ਗਈ ਹੈ ਵੀ ਤੁਹਾਨੂੰ ਕਿਡਨੀ ਦੀ ਜ਼ਰੂਰਤ ਹੈ ਤੇ ਤੁਹਾਡੀ ਵੀ ਕੋਈ ਸੇਵਾ ਕਰ ਦੇਵੇ, ਤੇ ਸਾਰੀ ਕਮਿਊਨਿਟੀ ਨੂੰ ਕੀ ਕਹਿਣਾ ਚਾਹੋਗੇ?
ਅਮ ਮੈਂ ਤਾਂ ਇਹੀ ਮੇਰਾ ਮੈਸੇਜ ਹੈ ਸਾਰੇ ਆਪਣੀ ਕਮਿਊਨਿਟੀ ਵਾਲਿਆਂ ਨੂੰ। ਸਾਡੀ ਕਮਿਊਨਿਟੀ ਬਹੁਤ ਦਿਆਲੂ ਹੈ, ਬਹੁਤ ਜ਼ਿਆਦਾ ਰਲ ਮਿਲ ਕੇ ਸਾ ਜਦੋਂ ਲੋੜ ਪੈਂਦੀ ਹੈ ਸਾਹਮਣੇ ਆਉਂਦੀ, ਸਾਰਿਆਂ ਦੀ ਹੈਲਪ ਕਰਦੇ ਹੈ ਪੈਸੇ ਵਜੋਂ ਵੀ।
ਹੂੰ
ਪਰ ਇਸ ਵੇਲੇ ਜੋ ਮੈਂ ਮੰਗ ਕਰ ਰਹੀ ਹਾਂ ਉਹ ਹੈ ਕਿ ਮੈਨੂੰ ਇੱਕ ਕਿਡਨੀ ਦੀ ਲੋੜ ਹੈ ਅਤੇ ਤੁਸੀਂ ਇੱਕ ਜਿਹੜਾ ਡੋਨਰ ਆ ਉਹ ਇੱਕ ਕਿਡਨੀ ਨਾਲ ਵੀ ਰਹਿ ਸਕਦਾ ਹੈ, ਉਹ ਆਪਣੇ ਨੋਰਮਲ ਕੰਮ ਕਰ ਸਕਦਾ ਆ।
ਹੂੰ
ਅਤੇ ਬਟ ਮੇਨ ਏਮ ਹੈ ਮੈਨੂੰ ਮਿਲੇ ਚਾਹੇ ਨਾ ਮਿਲੇ, ਕਿਡਨੀ ਮੈਨੂੰ ਮਿਲ ਮਿਲੇ, ਪਰ ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਕਿ ਆਪਣੀ ਕਮਿਊਨਿਟੀ 'ਚ ਡੋਨਰ ਡੋਨੇਸ਼ਨ ਵਾਲੀ ਥੋੜ੍ਹੀ ਜਿਹੀ ਅਵੇਅਰਨੈਸ ਹੋਰ ਵਧੇ ਅਤੇ ਅਸੀਂ ਇੱਕ ਦੂਜੇ ਦੀ ਹੈਲਪ ਕਰ ਸਕੀਏ ਅਤੇ ਜਾਨ ਬਚਾ ਸਕੀਏ ਕਿਸੇ ਦੀ, ਕਿਸੇ ਦੀ ਫੈਮਿਲੀ ਨੂੰ।
ਹੂੰ ਜੀ ਹੂੰ
ਕੋਈ ਇਕੱਲਾ ਇਕੱਲਾ ਹੈ, ਉਹਨੂੰ ਲੋੜ ਪੈਂਦੀ ਹੈ ਕਿ ਉਹਨੇ ਕਿਸੇ ਦਾ ਸਹਾਰਾ, ਬੱਚੇ ਨੂੰ ਲੋੜ ਪੈਂਦੀ ਹੈ।
ਜੀ ਹੂੰ
ਅਤੇ ਹਾਂਜੀ, ਅਤੇ ਇਹਨਾਂ ਦੇ ਵਿੱਚ ਮੈਂ ਇਹੀ ਚਾਹੁੰਦੀ ਹਾਂ ਕਿ ਹਾਂ, ਅਸੀਂ ਇਸ ਪਾਸੇ ਵੱਲ ਬਹੁਤ ਅਸੀਂ ਸਾਡੀ ਕਮਿਊਨਿਟੀ ਅੱਗੇ ਆਵੇ।
ਹੂੰ ਜੀ, ਤੁਹਾਡੇ ਨਾਲ ਜੇ ਕੋਈ ਕੰਟੈਕਟ ਕਰਨਾ ਚਾਹੁੰਦਾ ਤਾਂ ਉਹ ਕਿ- ਕਿਵੇਂ ਕਰ ਸਕਦਾ?
ਹਾਂਜੀ। ਅਮ ਇੱਕ ਕੰਟੈਕਟ ਤਾਂ ਹੈਗਾ ਕਿ ਪਹਿਲਾਂ ਤਾਂ ਮੇਰਾ ਫੋਨ ਨੰਬਰ ਹੈਗਾ ਆ seven seven eight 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 three four eight two one. ਮੈਂ ਇੱਕ ਵਾਰੀ ਫਿਰ ਕਹਿੰਦੀ ਹਾਂ, seven seven eight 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 three four eight two one.
ਹੂੰ ਹੂੰ
ਜੇ ਤੁਸੀਂ ਤੁਸੀਂ ਇਸ ਗੱਲ ਦੇ ਵਿੱਚ ਜੇ ਤੁਸੀਂ ਹੈਗੇ ਆ ਕਰਨਾ ਚਾਹੁੰਦੇ ਹੋ ਤੇ ਤੁਸੀਂ ਮੈਨੂੰ ਕੰਟੈਕਟ ਕਰੋ ਅਤੇ ਫਿਰ ਮੈਨੂੰ ਜਿਹੜੇ ਵੀ ਜੀ ਐਚ ਵਾਲੇ ਆ ਮੈਨੂੰ ਫਾਈਲ ਨੰਬਰ ਦਓਗੇ ਅਤੇ ਮੈਂ ਤੁਹਾਨੂੰ ਉਹਨਾਂ ਨੂੰ ਮੈਂ ਤੁਹਾਡੀ ਏਜ, ਤੁਹਾਡਾ ਇਨਫੋਰਮੇਸ਼ਨ, ਜੈਂਡਰ ਵਗੈਰਾ ਸਾਰਾ ਉਹਨਾਂ ਨੂੰ ਦਏਂਗੀ।
ਹੂੰ
ਫਿਰ ਉਹ ਹੋਸਪਿਟਲ ਵਾਲੇ ਡੋਨਰ ਨੂੰ ਕੰਟੈਕਟ ਕਰੂਗੇ, ਮੈਨੂੰ ਨਹੀਂ ਉਹਨਾਂ ਨੇ ਕੁਛ ਵੀ ਦੱਸਣਾ ਹੈਗਾ।
ਹੂੰ ਜੀ
ਜੇ ਤੁਸੀਂ ਆਪਣੇ ਕੌਨਫੀਡੈਂਸ਼ੀਅਲਟੀ ਬਾਰੇ ਤੁਹਾਨੂੰ ਕੋਈ ਵਰੀ ਆ, ਮੈਨੂੰ ਉਹਨਾਂ ਨੇ ਕੁਛ ਨਹੀਂ ਦੱਸਣਾ ਹੈਗਾ।
ਹੂੰ
ਤੁਸੀਂ ਉਹਨੇ ਤੁਹਾਨੂੰ ਤੁਹਾਨੂੰ ਸਿੱਧਾ ਕੰਟੈਕਟ ਕਰਨਾ, ਤੁਹਾਡੇ ਬਲੱਡ ਵਰਕ ਵਗੈਰਾ ਸਾਰਾ ਚੈੱਕ ਕਰਨਾ ਕਿ ਤੁਹਾਡੀ ਕਿਡਨੀ, ਤੁਹਾਡੀ ਸਿਹਤ ਠੀਕ ਰਹੂਗੀ ਜੇ ਤੁਸੀਂ ਡੋਨੇਟ ਕਰੋਗੇ, ਕਿਉਂਕਿ ਉਹ ਡੋਨਰ ਦੀ ਜ਼ਿਆਦਾ ਟੇਕ ਕੇਅਰ ਕਰਦੇ ਆ ਕਿ ਜਿਹਨੂੰ ਮਿਲਣੀ ਆ ਉਹਦੇ ਨਾਲੋਂ।
ਹੂੰ ਹੂੰ
ਅਤੇ ਉਹ ਨੰਬਰ ਮੇਰੇ ਕੋਲ ਹੈਗੇ ਆ। ਇੱਕ ਤਾਂ ਹੈਗਾ, ਇੱਕ ਵੈਬਸਾਈਟ ਹੈਗੀ ਆ W W dot transplant dot B C dot C A, ਜਾਂ ਤੁਸੀਂ donor nurse Saint Paul hospital ਤੇ ਵੀ ਗੱਲ ਕਰ ਸਕਦੇ ਹੋ। ਫੋਨ ਨੰਬਰ ਹੈਗਾ six zero four eight zero six nine zero two seven ਅਤੇ ਇੱਕ ਹੋਰ ਫੋਨ ਨੰਬਰ ਹੈ one eight seven seven nine two two nine eight two two। ਤੇ ਇਹ ਇੱਕ ਇਹਨਾਂ ਦੀ ਵੈਬਸਾਈਟ ਹੋਰ ਹੈਗੀ ਆ, ਉਹਦਾ ਹੈਗਾ donor nurse at providence providence health dot B C dot C A। ਤੇ ਵੀ ਜੀ ਐਚ ਵਾਲਿਆਂ ਦਾ ਨੰਬਰ ਹੈਗਾ ਆ six zero four eight seven four eight seven five five one eight two, six zero four eight seven five five one eight two। ਤੇ ਉਹਨਾਂ ਦਾ ਇੱਕ ਨੰਬਰ ਹੈਗਾ ਟੋਲ ਫ੍ਰੀ ਵਾਲਾ one eight five five eight seven five five one eight two। ਤੇ ਸੇਮ ਉਹਨਾਂ ਦਾ ਵੀ ਇੱਕ ਵੈਬਸਾਈਟ ਹੈਗੀ ਆ kidney donor nurse at V G H dot C A।
ਜੀ, thank you Amardeep Kaur ji.
ਹਾਂਜੀ, thank you, thank you so much.
ਜੀ। ਸੋ ਉਮੀਦ ਕਰਦੇ ਹਾਂ ਕਿ ਜਿਵੇਂ ਕਿ ਇਹਨਾਂ ਨੂੰ ਕਿਡਨੀ ਦੀ ਲੋੜ ਪਈ ਹੈ, ਬਹੁਤ ਸਾਰੇ ਅਜਿਹੇ ਲੋਕ ਹੋਣਗੇ ਜਿਨ੍ਹਾਂ ਨੂੰ ਆਰਗਨਸ ਦੀ ਜ਼ਰੂਰਤ ਪੈ ਜਾਂਦੀ ਹੈ। ਸੋ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਸਾਡਾ ਦਾਨ ਕੀਤਾ ਬਹੁਤ ਜ਼ਿਆਦਾ ਕਿਸੇ ਦੀ ਮਦਦ ਕਰ ਸਕਦਾ ਹੈ। ਸੋ ਅਮਰਦੀਪ ਹੋਰਾਂ ਨੂੰ ਜੇ ਕਿਡਨੀ ਦੀ ਲੋੜ ਹੈ, ਜੇ ਕੋਈ ਅ, ਕਰਨਾ ਚਾਹੁੰਦਾ ਹੈ ਤਾਂ ਉਹ ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ ਤੇ ਪਹਿਚਾਣ ਵੀ ਜਿਹੜੀ ਹੈ ਉਹ ਹਾਈਡ ਰੱਖੀ ਜਾਏਗੀ, ਤੇ ਜਾਂ ਫਿਰ ਉਹ ਸੈਂਟ ਪਾਲ ਜਿਹੜਾ ਹਸਪੀਟਲ ਹੈ ਉਹਨਾਂ ਨਾਲ ਵੀ ਸਿੱਧਾ ਕੰਟੈਕਟ ਕਰ ਸਕਦਾ ਹੈ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, Surrey. ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।